ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਲੈ ਕੇ ਆਈ ਹਾਂ ਸਰਦੀਆਂ ਵਾਲੀਆਂ ਕਲੈਕਸ਼ਨਾਂ। ਬਹੁਤ ਸੋਹਣੇ ਸੂਟ ਨੇ, ਰੰਗ ਬਹੁਤ ਪਿਆਰੇ ਨੇ। ਫਸਟ ਕਲੈਕਸ਼ਨ ਜਿਹੜੀ ਆਏਗੀ, ਇਹ ਡਿਜ਼ਾਈਨਰ ਕਲੈਕਸ਼ਨ ਹੈ। ਟੌਪ ਐਂਡ ਜਿਹੜਾ ਬਾਟਮ ਐਂਡ ਦੁਪੱਟਾ ਜਿਹੜਾ ਤੁਹਾਨੂੰ ਸਟਾਲ ਦਿੱਤਾ ਗਿਆ, ਉਹ ਪਲੇਨ ਆਏਗਾ ਵੈਲਵਟ ਦੇ ਵਿੱਚ। ਸ਼ਰਟ ਬਹੁਤ ਹੀ ਪਿਆਰੇ ਪ੍ਰਿੰਟ ਦੇ ਨਾਲ ਆਏਗੀ। ਸ਼ਰਟ ਪਿਓਰ ਵੈਲਵਟ ਦੀ ਹੈ, ਡਿਜੀਟਲ ਪ੍ਰਿੰਟ ਹੈ, ਵੱਡੇ ਪਰ ਦਾ ਕੱਪੜਾ। ਸਟਾਲ ਜਿਹੜਾ ਤੁਹਾਨੂੰ ਸ਼ਨੀਲ ਦਾ ਮਿਲੇਗਾ, ਉਹ ਦੋ ਮੀਟਰ ਦਾ ਮਿਲੇਗਾ। ਬਾਟਮ ਵੀ ਸ਼ਨੀਲ ਦਾ ਆਏਗਾ, ਉਹ ਵੀ ਦੋ ਮੀਟਰ ਦਾ ਆਏਗਾ। ਪ੍ਰਾਈਸ ਇਹਦਾ ਛੇ ਸੌ ਤੀਹ ਰੁਪਏ ਆ, free shipping charges all over India. ਸਿਰਫ ਤੇ ਸਿਰਫ ਛੇ ਸੌ ਤੀਹ ਦੇ ਵਿੱਚ ਤੁਸੀਂ ਇਹ ਵਾਲੇ ਵਿੰਟਰ ਸਪੈਸ਼ਲ ਬਹੁਤ ਹੀ ਪਿਆਰੇ ਰੰਗਾਂ ਦੇ ਨਾਲ ਬੜੇ ਸੋਹਣੇ ਸੋਹਣੇ ਕੰਟਰਾਸਟ ਬਣਾਏ ਨੇ, ਇਹ ਵਾਲੇ ਸੂਟ ਬਾਈ ਕਰ ਸਕਦੇ ਹੋ। ਹੋਮ ਡਿਲੀਵਰੀ ਅਵੇਲੇਬਲ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਸਿਰਫ ਤੇ ਸਿਰਫ ਛੇ ਸੌ ਤੀਹ ਵਿੱਚ ਤੁਸੀਂ ਇਹ ਵਾਲੇ ਸੂਟ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਨੇ, ਰੰਗ ਬੜੇ ਪਿਆਰੇ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਹੈ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਹਾਂ ਉਹਨਾਂ ਦੇ ਵਿੱਚੋਂ। ਇਹ ਵਾਲੀਆਂ ਕਲੈਕਸ਼ਨਾਂ ਟੌਪ ਐਂਡ ਬਾਟਮ ਦੀਆਂ ਆਉਣਗੀਆਂ, ਮਿਕਸ ਮੈਚ ਕਲੈਕਸ਼ਨਾਂ ਨੇ। ਵਿੰਟਰ ਸਪੈਸ਼ਲ ਕਲੈਕਸ਼ਨਾਂ ਹੁਣ ਆਉਣੀਆਂ ਸ਼ੁਰੂ ਹੋ ਗਈਆਂ ਨੇ। ਇਹ ਵੀ ਵੈਲਵਟ ਦੀਆਂ ਹੀ ਕਲੈਕਸ਼ਨਾਂ ਨੇ। ਇਹ ਤੁਹਾਨੂੰ ਬਾਟਮ ਪਲੇਨ ਮਿਲੇਗਾ, ਜਿਹੜਾ ਇਹਦੀ ਸ਼ਰਟ ਦਾ ਫੈਬਰਿਕ ਹੈ ਉਹ ਤੁਹਾਨੂੰ ਪ੍ਰਿੰਟਡ ਮਿਲੇਗਾ। ਬਹੁਤ ਪਿਆਰਾ ਪ੍ਰਿੰਟ ਹੈ, ਕੁਝ ਛੋਟੀ ਜਿਹੀ ਬੂਟੀ ਵਾਲੇ ਤੇ ਕੁਝ ਬਰੋਡ ਪ੍ਰਿੰਟ ਵਾਲੇ ਨੇ। ਪ੍ਰਾਈਸ ਇਹਦਾ ਸਿਰਫ ਤੇ ਸਿਰਫ ਪੰਜ ਸੌ ਰੁਪਏ ਆ। ਪੰਜ ਸੌ ਵਿੱਚ ਤੁਸੀਂ ਇਹ ਵਾਲੇ ਸੂਟ ਜਿਹੜੇ ਕਿ ਮੈਂ ਇੱਥੇ ਐਡ ਕੀਤੇ ਨੇ, ਇਹਨਾਂ ਵਿੱਚੋਂ ਕੋਈ ਵੀ ਇੱਕ ਸੂਟ ਬਾਈ ਕਰ ਸਕਦੇ ਹੋ ਸਿਰਫ ਤੇ ਸਿਰਫ ਪੰਜ ਸੌ ਰੁਪਿਆਂ ਦੇ ਵਿੱਚ। ਰੰਗ ਸਾਰੇ ਅਵੇਲੇਬਲ ਨੇ ਜਿੰਨੇ ਵੀ ਮੈਂ ਇੱਥੇ ਐਡ ਕੀਤੇ ਨੇ। ਵਿੰਟਰ ਸਪੈਸ਼ਲ ਕਲੈਕਸ਼ਨਾਂ ਨੇ ਤੇ ਰੰਗਾਂ ਦੀ ਕੋਈ ਕਮੀ ਨਹੀਂ ਹੈ, ਇੱਕ ਤੋਂ ਵੱਧ ਕੇ ਇੱਕ ਰੰਗ ਨੇ। ਸਾਰੇ ਸੂਟ ਅਵੇਲੇਬਲ ਨੇ। ਤੇ ਹੋਰ ਅਗਰ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਦਿੱਤਾ ਹੈ, ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਹੋਰ ਵੀਡੀਓਜ਼ ਦੇ ਵਿੱਚੋਂ। ਸਟੇਟਸ ਵੇਖਣਾ ਤਾਂ ਵੀ ਨੰਬਰ ਜਾ ਕੇ ਮੈਸੇਜ ਕਰ ਦੇਣਾ। ਤਾਂ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵਿਆਂ ਤੇ ਐਕਸਕਲੂਸਿਵ ਕਲੈਕਸ਼ਨ ਨਾਲ। Thank you for watching my video.